ਪੋਲਿੰਗ ਡਿਊਟੀ ਸੰਬੰਧੀ ਹਦਾਇਤਾਂ ਹਰ ਇੱਕ ਕਰਮਚਾਰੀ VOTING ਤੋਂ ਇੱਕ ਦਿਨ ਪਹਿਲਾਂ ਸਟਰੋਂਗ ਰੂਮਾਂ ਵਾਲੀ ਜਗ੍ਹਾ ਪਰ ਸਮੇਂ ਸਿਰ ਪਹੁੰਚਣ ਦਾ ਜ਼ਿੰਮੇਵਾਰ ਹੋਵੇਗਾ ਹਰ ਇੱਕ ਕਰਮਚਾਰੀ ਨੂੰ ਆਪੋ ਆਪਣੇ ਪ੍ਰੋਜਾਈਡਿੰਗ ਅਫਸਰ ਦਾ ਪਤਾ ਹੋਣਾ ਚਾਹੀਦਾ ਹੈ ਅਤੇ ਪੋਲਿੰਗ ਸਮੇਂ ਦੌਰਾਨ ਉਸ ਨਾਲ ਰਾਬਤਾ ਰੱਖਣਾ ਚਾਹੀਦਾ ਹੈ ਹਰ ਇੱਕ ਕਰਮਚਾਰੀ ਨੂੰ ਉਸ ਦੇ ਅਧਿਕਾਰਾਂ ਬਾਰੇ ਗਿਆਨ ਹੋਣਾ ਚਾਹੀਦਾ ਹੈ ਅਤੇ ਲੋੜ ਪੈਣ ਤੇ ਉਸ ਦੀ ਵਰਤੋਂ ਕਰਨੀ ਚਾਹੀਦੀ ਹੈ ਕੋਈ ਵੀ ਕਰਮਚਾਰੀ ਆਪਣੇ ਨਿੱਜੀ ਵਾਹਨ ਦਾ ਇਸਤੇਮਾਲ ਨਹੀਂ ਕਰੇਗਾ ਹਰ ਇੱਕ ਕਰਮਚਾਰੀ ਨੂੰ ਆਪਣੇ ਬੂਥ ਦੇ ਆਸ-ਪਾਸ ਦਾ ਸਹੀ ਤਰੀਕੇ ਨਾਲ ਨਿਰੀਖਣ ਕਰਨ ਦਾ ਜ਼ਿੰਮੇਵਾਰ ਹੋਵੇਗਾ। ਹਰ ਇੱਕ ਕਰਮਚਾਰੀ ਆਪਣੇ ਏਰੀਆ ਅਧੀਨ ਪੈਂਦੀਆਂ ਮੋਬਾਈਲ ਟੀਮਾਂ ਅਤੇ ਪੈਟਰੋਲਿੰਗ ਪਾਰਟੀ ਨਾਲ ਤਾਲਮੇਲ ਰੱਖੇਗਾ। ਹਰ ਇੱਕ ਕਰਮਚਾਰੀ ਰਾਤ ਸਮੇਂ ਪੋਲਿੰਗ ਸਟੇਸ਼ਨਾਂ ਪਰ ਪਈਆਂ EVM ਮਸ਼ੀਨਾਂ ਦੀ ਸੁਰੱਖਿਆ ਲਈ ਸ਼ਿਫਟ ਵਾਈਜ਼ ਡਿਊਟੀ ਕਰੇਗਾ। ਪੋਲਿੰਗ ਸਟੇਸ਼ਨ ਤੇ ਮਰਦਾਂ ਅਤੇ ਔਰਤਾਂ ਦੀ ਵੱਖੋ-ਵੱਖਰੀ ਲਾਈਨ ਲਗਾ ਕੇ ਵੋਟ ਪਵਾਉਣ ਦਾ ਜ਼ਿੰਮੇਵਾਰ ਹੋਵੇਗਾ। ਕਿਸੇ ਵੀ ਵੋਟਰ ਨੂੰ ਆਪਣੇ ਨਾਲ ਬੈਗ ਜਾਂ ਹੋਰ ਸਮਾਨ ਪੋਲਿੰਗ ਸਟੇਸ਼ਨ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਹਰ ਇੱਕ ਕਰਮਚਾਰੀ ਪੋਲਿੰਗ ਹੋਣ ਤੋਂ ਬਾਅਦ EVM ਮਸ਼ੀਨਾਂ ਨੂੰ ਸੁਰੱਖਿਅਤ ਢੰਗ ਨਾਲ ਸਟ੍ਰੋਂਗ ਰੂਮ ਤੱਕ ਸਹੀ ਸਲਾਮਤ ਪਹੁੰਚਾਉਣ ਦਾ ਜ਼ਿੰਮੇਵਾਰ ਹੋਵੇਗਾ। ਪੈਟਰੋਲਿੰਗ ਪਾਰਟੀ ਦੀ ਡਿਊਟੀ ਪੈਟਰੋਲਿੰਗ ਪਾਰਟੀ ਵੱਲੋਂ ਪੋਲਿੰਗ ਬੂਥਾਂ ਦੇ ਏਰੀਏ ਵਿੱਚ ਚੰਗੀ ਤਰ੍ਹਾਂ ਗਸ਼ਤ ਕੀਤੀ ਜਾਵੇਗੀ। ਸੰਵੇਦਨਸ਼ੀਲ ਬੂਥਾਂ ਤੇ ਪੈਟਰੋਲਿੰਗ ਪਾਰਟੀ ਵੱਲੋਂ ਸਖਤ ਅਤੇ ਤਿੱਖੀ ਨਜ਼ਰ ਰੱਖੀ ਜਾਵੇਗੀ। ਪੈਟਰੋਲਿੰਗ ਪਾਰਟੀਆਂ ਪੋਲਿੰਗ ਬੂਥ ਵੱਲ ਜਾਂਦੇ ਰਸਤੇ ਨੂੰ ਸੁਰੱਖਿਅਤ ਬਣਾਉਣ ਦੇ ਜ਼ਿੰਮੇਵਾਰ ਹੋਣਗੀਆਂ। ਗਿਣਤੀ ਵਾਲੇ ਦਿਨ ਦੀ ਡਿਊਟੀ ਗਿਣਤੀ ਵਾਲੇ ਦਿਨ ਸਟਰੋਂਗ ਰੂਮਾਂ ਤੇ ਸਖਤ ਬੈਰੀਕੇਡਿੰਗ ਕੀਤੀ ਜਾਵੇ। ਸਟਰੋਂਗ ਰੂਮਾਂ ਵਾਲੀ ਜਗ੍ਹਾ ਤੇ ਰਾਤ ਨੂੰ ਤਾਇਨਾਤ ਕਰਮਚਾਰੀ ਆਪਣੇ ਨਾਲ ਟਾਰਚ ਰੱਖਣਗੇ। ਸਟਰੋਂਗ ਰੂਮ ਵਾਲੀ ਜਗ੍ਹਾ ਪਰ ਕਿਸੇ ਸ਼ੱਕੀ ਜਾਂ ਪ੍ਰਾਈਵੇਟ ਵਿਅਕਤੀ ਨੂੰ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।